ਆਪਣੇ ਯਾਰਾਂ ਦੋਸਤਾਂ ਨੂੰ ਕਹਿਣ ਲੱਗਿਆ, ਯਾਰ ਘਰ ਦੇ ਵਿੱਚ ਅੱਧ ਮੇਰਾ, ਜ਼ਮੀਨ ਜਾਇਦਾਦ ਦੇ ਵਿੱਚ ਅੱਧ ਮੇਰਾ, ਗਹਿਣੇ ਗੱਟੇ 'ਚ, ਟੂਮ ਛੱਲੇ 'ਚ, ਜਵਾਕ 'ਚ
ਸਹੀ ਹੈ।
ਜਵਾਕ ਚੱਲੇ 'ਚ ਨਹੀਂ। ਜਵਾਨ ਗੋਤਾ ਖਾ ਜਾਂਦੀ ਹੈ। ਕਹਿੰਦਾ ਮੈਂ ਹਰੇਕ ਚੀਜ਼ ਵਿੱਚੋਂ ਅੱਧ ਦਾ ਮਾਲਕ ਹਾਂ। ਰੋਟੀ ਯਾਰ ਮੈਨੂੰ ਪਸ਼ੂਆਂ ਤੋਂ ਭੈੜੇ ਤਰੀਕੇ ਨਾਲ ਮਿਲਦੀ ਹੈ। ਮੈਂ ਦਸ ਵਾਰੀ ਰੋਟੀ ਮੰਗਦਾ, ਭਰਜਾਈ ਇੱਕੇ ਵਾਰੀ ਜਵਾਬ ਦੇ ਦਿੰਦੀ ਹੈ, ਖੜ ਜਾ, ਜਵਾਕਾਂ ਨੂੰ ਸਕੂਲ ਤੋਰ ਦੇ, ਤੇਰਾ ਮੂੰਹ ਵੀ ਝੁਲਸ ਦੂੰਗੀ। ਭਲਾ ਤੁਸੀਂ ਦੱਸੋ ਯਾਰ, ਮੇਰਾ ਮੂੰਹ ਝੁਲਸਣ ਵਾਲਾ? ਉਹ ਕਹਿੰਦੇ ਯਾਰ ਤੇਰੀ ਭਰਜਾਈ ਤੇਜ਼ ਬੜੀ ਹੈ, ਜਦੋਂ ਫਸਲ ਆਉਂਦੀ ਹੈ ਕਦੇ ਮੱਝਾਂ ਖਰੀਦ ਲੈਂਦੀ ਹੈ, ਕਦੇ ਜ਼ਮੀਨ ਖਰੀਦ ਲੈਂਦੀ ਹੈ, ਕਦੇ ਟਰੈਕਟਰ ਖਰੀਦ ਲੈਂਦੀ ਹੈ, ਤੂੰ ਐਂ ਕਰਕੇ ਤੇ ਮੰਗਣਾ ਕਰਵਾ ਲਾ। ਉਹ ਕਹਿੰਦਾ ਹੈ ਐਸ ਉਮਰ ਦੇ ਵਿੱਚ ਵਿਆਹ ਮੰਗਣੇ ਦਾ ਕੋਈ ਸੱਚ ਮੰਨ ਜੂ? ਕਹਿੰਦੇ ਭਾਵੇਂ ਤੂੰ ਪੈਸੇ ਦੇ ਕੇ ਕਰਵਾ ਲਾ, ਕੇਰਾਂ ਮੰਗਣਾ ਕਰਵਾ ਲਾ, ਜਦੋਂ ਤੇਰਾ ਮੰਗਣਾ ਹੋ ਗਿਆ ਤੇਰੀ ਭਰਜਾਈ ਤੇਰੀ ਮੁੱਠੀ ਚੱਪੀ ਕਰੀ ਜਾਇਆ ਕਰੂ। ਲਓ ਜੀ, ਉਹਨੇ ਕੋਈ ਵਿਚੋਲਾ ਲੱਭਿਆ, ਵਿਚੋਲਾ ਚੁਸਤ ਚਲਾਕ ਸੀ, ਉਹਨੇ ਸੱਚੀ ਮੁੱਚੀ ਮੰਗਣਾ ਕਰਵਾਤਾ। ਹੁਣ ਜਦੋਂ ਸੱਚੀ ਮੁੱਚੀ ਮੰਗਣਾ ਹੋ ਗਿਆ, ਭਾਈ ਜੀ ਦੇ ਤੌਰ ਤਰੀਕੇ ਬਦਲ ਲੱਗੇ। ਅੱਗੇ ਉਹ ਦਸ ਵਾਰੀ ਰੋਟੀ ਮੰਗਦਾ ਸੀ, ਹੁਣ ਉਹ ਦਸ ਵਾਰੀ ਕਹਿੰਦੀ ਹੈ, ਭਾਈ ਜੀ ਰੋਟੀ ਬਣੀ ਪਈ ਸੀ, ਖਾ ਲੈਂਦਾ। ਅਗਲਾ ਜਵਾਬ ਦਿੰਦਾ, ਕਹਿੰਦਾ ਹਲੇ ਭੁੱਖ ਨਹੀਂ, ਭੁੱਖ ਲੱਗੀ ਜਦੋਂ ਉਦੋਂ ਖਾਊ। ਉਹਨੇ ਕਿਹਾ ਹੈ ਇਹ ਬੰਦਾ ਐਡੀ ਛੇਤੀ ਬਦਲ ਕਿਵੇਂ ਗਿਆ? ਉਹ ਕੁਛ ਗੋਲੇ ਵੀ ਕੱਢ ਲਈ, ਸਿਆਣੀ ਸੀ ਵੀ ਕਿਤੇ ਮੰਗਣਾ ਕਰਵਾਈ ਫਿਰਦਾ। ਅੱਜ ਮੰਗਣਾ ਹੋ ਗਿਆ, ਕੱਲ ਨੂੰ ਵਿਆਹ ਹੁੰਦੇ ਨੂੰ ਵੀ ਕੋਈ ਚਿਰ ਨਹੀਂ ਲੱਗਦਾ। ਲਓ ਜੀ, ਇੱਕ ਦਿਨ ਕਿਤੇ ਜਾਣ ਲੱਗਿਆ ਸੀ, ਦਰਵਾਜ਼ੇ ਵਿੱਚ ਖੜਾ, ਕਹਿੰਦੀ ਭਾਈ ਜੀ ਗੱਲ ਸੁਣ। ਕਹਿੰਦਾ ਕੀ ਹੈ? ਉਹ ਕਹਿੰਦੀ ਨੇੜੇ ਆ ਜਾ, ਸੌ ਕਬੀਲਦਾਰੀ ਦੀਆਂ ਗੱਲਾਂ ਹੁੰਦੀਆਂ, ਕੋਲੇ ਬੈਠ ਕੇ ਕਰੀ ਦੀਆਂ, ਲਾਗੇ ਬੈਠ ਕੇ ਸਮਝਦੀਆਂ। ਕਹਿੰਦਾ ਅਸੀਂ ਤਾਂ ਬਥੇਰਾ ਕੋਸ਼ਿਸ਼ ਕਰੀ ਸੀ ਲਾਗੇ ਲੱਗਣ ਦੀ, ਸਾਨੂੰ ਕਿਸੇ ਨੇ ਲੱਗਣ ਹੀ ਨਹੀਂ ਦਿੱਤਾ, ਹੁਣ ਤੂੰ ਆਪਣੇ ਘਰ ਰਾਜੀ ਅਸੀਂ। ਕਹਿੰਦੀ ਮੈਂ ਤਾਂ ਤੇਥੋਂ ਕੀ ਕਰਾਉਣਾ, ਮੈਨੂੰ ਤਾਂ ਇੱਕ ਕੋਟ ਸ਼ਮੀਰ ਦੇ ਅੱਡੇ ਤੇ ਜਨਾਨੀ ਮਿਲੀ ਸੀ, ਉਹ ਤੇਰੇ ਹੋਣ ਵਾਲੇ ਟੱਬਰ ਦੀਆਂ ਮੇਰੇ ਕੋਲੇ ਗੱਲਾਂ ਕਰਦੀ ਸੀ, ਮੈਂ ਚਾਹੁੰਦੀ ਸੀ ਤੈਨੂੰ ਦੱਸਦੇ ਪਰ ਤੂੰ ਪੁੱਛਣਾ ਨਹੀਂ ਚਾਹੁੰਦਾ। ਹੁਣ ਜਦੋਂ ਸਹੁਰੇ ਪਿੰਡ ਦਾ ਨਾਂ ਲੈਂਦਾ ਤੇ ਭਾਈ ਜੀ ਦਾ ਸੁੱਖ ਨਾ ਪੈਰ ਬਾਹਰ ਨਾ ਜਾਵੇ, ਸਹੁਰੇ ਪਿੰਡ ਦਾ ਨਾਂ ਸੁਣ ਕੇ ਤਾਂ ਬਾਂਦਰ ਵੀ ਕਿਚ ਕਿਚ ਕਰਨ ਲੱਗ ਜਾਂਦਾ। ਉਹਦਾ ਖੈਰ ਬੰਦਾ ਸੀ, ਭਰਜਾਈ ਦੇ ਗੋਡੇ ਮੁੜ ਬੈਠ ਗਿਆ। ਕਹਿੰਦਾ ਦੱਸ ਭਰਜਾਈ, ਮੇਰੇ ਘਰ ਵਾਲੀ ਉੱਚੀ ਹੈ ਕਿ ਲੰਮੀ ਹੈ, ਪਤਲੀ ਹੈ ਕਿ ਮੋਟੀ ਹੈ, ਗੋਰੀ ਹੈ ਕਿ ਕਾਲੀ ਹੈ, ਕੁੜੀ ਹੈ ਕਿ ਖੱਤਰੀ ਹੈ? ਲਓ ਜੀ, ਭਰਜਾਈ ਰਿਸ਼ਤਾ ਬਦਲਾਉਣ ਦੇ ਮੂਡ ਦੇ ਵਿੱਚ ਹੈ ਤੇ ਜੇਠ ਸਾਹਿਬ ਅੱਗੇ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਬਾਕੀ ਦੇ ਸਵਾਲ ਜਵਾਬ ਕੀ ਤਰ੍ਹਾਂ?
ਵੇ ਜਿਹੜੇ ਪਿੰਡੋਂ, ਜਿਹੜੇ ਪਿੰਡੋਂ ਵੇ ਹੋਇਆ ਜੇਠਾ, ਹਾਂ ਜਿਹੜੇ ਪਿੰਡੋਂ ਹੋਇਆ ਜੇਠਾ, ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ। ਹਾਂ ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਉੱਥੋਂ ਦੀ ਕੱਲ ਮਿਲੀ ਜਨਾਨੀ ਸੀਖ ਮੈਨੂੰ ਵੇ। ਜਿਹੜੇ ਪਿੰਡੋਂ ਹੋਇਆ ਜੇਠਾ ਰਿਸ਼ਤਾ ਤੈਨੂੰ ਵੇ, ਉੱਥੋਂ ਦੀ ਕੱਲ ਮਿਲੀ ਸੀਖ ਮੈਨੂੰ ਵੇ।
ਉਹ ਦੱਸੀ ਕੇਰਾਂ, ਉਹ ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ। ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ। ਕਿੰਨਾ ਕੁ ਐ ਸੋਹਣਾ ਪੁਰਜਾ ਆਪਣੇ ਵਾਲਾ ਨੀ। ਦੱਸੀ ਕੇਰਾਂ ਛੇਤੀ ਚਿੱਤ ਜਾ ਪੈਂਦਾ ਕਾਲਾ ਨੀ। ਉਹ ਕਿੰਨਾ ਕੁ ਐ ਸੋਹਣਾ ਪੁਰਜਾ ਮੇਰੇ ਵਾਲਾ ਨੀ।
ਵੇ ਕਹਿੰਦੀ ਜਿਹੜੀ, ਉਹ ਕਹਿੰਦੀ ਜਿਹੜੀ, ਵੇ ਕਹਿੰਦੀ ਜਿਹੜੀ ਜੇਠ ਤੇਰੇ ਨੂੰ, ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਐ।
ਆਹ ਕਾਕੀ ਐ ਨਿੱਕੀ ਜੀ ਹੋਈ।
ਵੇ ਕਹਿੰਦੀ ਜਿਹੜੀ ਜੇਠ ਤੇਰੇ ਨੂੰ ਮੰਗੀ ਕਾਕੀ ਐ, ਉਹ ਸੱਜੀ।